ਬੀਬਾ ਹਰਸਿਮਰਤ ਕੌਰ ਜੀ ਬਾਦਲ, ਇਹ ਮੇਰੇ ਭੈਣ ਜੀ ਲੱਗਦੇ ਨੇ, ਕਿਉਂਕਿ ਮੈਂ ਵੀ ਮਾਝੇ ਤੋਂ ਆ ਤੇ ਇਹ ਵੀ ਮਾਝੇ ਤੋਂ ਨੇ। ਇਹਨਾਂ ਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੀ ਧਾਰਾ 25B, ਜਿਹਦੇ ਵਿੱਚ ਸਾਨੂੰ ਕੇਸਾਧਾਰੀ ਹਿੰਦੂ ਕਿਹਾ ਹੈ, ਉਹਦੇ ਬਾਰੇ ਜ਼ੋਰਦਾਰ ਆਵਾਜ਼ ਚੁੱਕੀ। ਮੈਂ ਉਹਦੀ ਸ਼ਲਾਘਾ ਕਰਦਾ। ਕਿਉਂ ਆ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ ਏਅਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾਂ ਨਾ ਪਾਉਣ। ਕੱਲ ਨੂੰ ਕਹਿਣਗੇ ਜੀ ਪੱਗਾਂ ਨਾ ਬੰਨੋ, ਪਰਸੋਂ ਕਹਿਣਗੇ ਆ ਦਾੜੇ ਚੰਗੇ ਨਹੀਂ। ਕੀ ਕਰਾਂਗੇ ਆਪਾਂ? ਇਹਦੀ ਜੜ ਕਿੱਥੇ ਹੈ? ਉਸ ਜੜ ਨੂੰ ਸਾਡੇ ਭੈਣ ਜੀ ਨੇ ਫੜਿਆ। ਅਸੀਂ ਸਿੱਖ ਹਾਂ, ਸਾਡੀਆਂ ਰਵਾਇਤਾਂ ਨੇ, ਸਾਡੇ ਚਿੰਨ੍ਹ ਨੇ, ਸਾਡੇ ਕਕਾਰ ਨੇ, ਔਰ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ। 1925 ਚ ਅੰਗਰੇਜ਼ ਸੀ, 1825 ਚ ਅਸੀਂ ਸਾਂ, 1725 ਚ ਸਾਡਾ ਸੰਘਰਸ਼ ਸੀ। ਹੁਣ ਕੀ ਸਰਕਾਰਾਂ ਬਦਲਣ ਦੇ ਨਾਲ ਸਿੱਖੀ ਬਦਲ ਜੂਗੀ? ਸਿੱਖੀ ਤੇ ਗੁਰੂ ਵਾਲੀ ਰਹਿਣੀ ਆ ਨਾ। ਇਹ ਦੇਸ਼ ਸਾਡਾ ਹੈ, ਅਸੀਂ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਹੀ ਅਰਦਾਸਾਂ ਵੀ ਕਰਦੇ ਹਾਂ, ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਇਹ ਤੇ ਜੇ ਕਿਸ਼ੋਰੀ ਲਾਲ ਝਟਕਈ ਜਿਹਨੂੰ 7 ਵਾਰ ਫਾਂਸੀ ਸੁਣਾਈ, ਉਹਦੀ ਗੱਲ ਸੁਣੀ ਜਾ ਸਕਦੀ ਹੈ, ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ? ਇਹ ਮੁੱਦਾ ਕੌਮ ਦਾ ਹੈ, ਇਹ ਮੁੱਦਾ ਪੰਥ ਦਾ ਹੈ। ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ, ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ, ਜਿਹੜੀਆਂ ਵੀ ਮੈਂ ਕਹਿੰਦਾ ਸਾਡੇ ਭੈਣ ਜੀ ਵੀ, ਸਰਦਾਰ ਜੀ, ਹੋਰ ਵੀ ਪੰਜਾਬ ਵਿੱਚ ਸਾਰੀਆਂ ਦੀ ਮੈਂ ਗੱਲ ਕਰਦਾ, ਇਹ ਆਵਾਜ਼ਾਂ ਚੜ੍ਹਦੀ ਕਲਾ 'ਚ ਰਹਿਣ। ਅਸੀਂ ਗੁਰੂ ਲਈ ਬੋਲਦੇ ਰਹੀਏ, ਚੱਲਦੇ ਰਹੀਏ। ਜੇ ਗੁਰੂ ਪੰਥ ਵਾ ਤੇ ਅਸੀਂ ਆ, ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ, ਖੰਡੇ ਬਾਟੇ ਦੀ ਪੌਲ ਛਕੀਏ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲੇ ਦਾੜੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ, ਪ੍ਰਧਾਨ ਵਰਗੇ ਬਣੋ।
ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ ਹੈ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ ਹੈ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ ਹਮੇਸ਼ਾ ਹੀ।